ਲੋਕਾਂ ਦਾ ਪੈਸਾ ਹੈ, ਲੋਕਾਂ ਨੂੰ ਫੈਸਿਲਿਟੀਆਂ ਦਿਓ, ਇਹ ਸਾਡੀ ਸੋਚ ਹੈ। ਸੋ ਚੀਮੇ ਵੀ ਸਬ ਤਹਿਸੀਲ ਬਣ ਰਹੀ ਹੈ, ਸਟੇਡੀਅਮ ਤੁਹਾਡਾ ਤਿਆਰ ਹੈ, ਭਵਾਨੀਗੜ੍ਹ ਮੈਨੂੰ ਐਮਐਲਏ ਸਾਹਿਬਾਂ ਨੇ ਦੱਸਿਆ ਬਣ ਗਈ ਤਹਿਸੀਲ, ਜਗਰਾਉਂ ਤਿਆਰ ਹੈ, ਹਸਪਤਾਲਾਂ ਦੇ ਉਦਘਾਟਨ ਹੋ ਰਹੇ ਨੇ, ਨਿਯੁਕਤੀ ਪੱਤਰ ਵੰਡੇ ਜਾ ਰਹੇ ਨੇ, ਨੌਕਰੀਆਂ ਮਿਲ ਰਹੀਆਂ। ਇਹ ਤਾਂ ਫੰਕਸ਼ਨ ਹੀ ਖਤਮ ਹੋ ਗਏ ਸੀ ਪੰਜਾਬ ਚੋਂ, ਨੌਕਰੀਆਂ ਵੰਡਣ ਵਾਲੇ ਫੰਕਸ਼ਨ ਹੀ ਖਤਮ ਹੋ ਗਏ ਸੀ। ਪੰਜਾਹ ਹਜ਼ਾਰ ਦੇ ਨੇੜੇ ਉਣੰਜਾ ਹਜ਼ਾਰ ਚਾਰ ਸੌ ਸਤਾਈ ਹੋ ਗਈਆਂ ਜੀ, ਉਣੰਜਾ ਹਜ਼ਾਰ ਚਾਰ ਸੌ ਸਤਾਈ ਨੌਕਰੀਆਂ ਦੇ ਕੇ ਆ ਤੁਹਾਡਾ ਪੁੱਤ, ਤੁਹਾਡਾ ਭਤੀਜਾ, ਤੁਹਾਡਾ ਛੋਟਾ ਵੱਡਾ ਭਾਈ ਤੁਹਾਡੇ ਸਾਹਮਣੇ ਖੜਾ ਹੈ, ਉਣੰਜਾ ਹਜ਼ਾਰ ਚਾਰ ਸੌ ਸਤਾਈ। ਤੇ ਤਿੰਨ ਤਰੀਕ ਨੂੰ ਪਟਿਆਲੇ ਸੱਤ ਸੌ ਤੋਂ ਵੱਧ ਹੋਰ ਹੋਣਗੇ, ਪੰਜਾਹ ਹਜ਼ਾਰ ਹੋ ਜੂਗੀ ਪਰ ਤਿੰਨ ਤਰੀਕ ਨੂੰ ਪੰਜਾਹ ਹਜ਼ਾਰ ਸਰਕਾਰੀ ਨੌਕਰੀ। ਇੱਕ ਬੰਦਾ ਉੱਠ ਕੇ ਕਹਿ ਦੇ ਕਿ ਇੱਕ ਰੁਪਈਆ ਲੱਗਿਆ ਹੋਵੇ ਜਾਂ ਕਿਸੇ ਮੰਤਰੀ ਦੀ ਜਾਂ ਐਮਐਲਏ ਦੀ ਸਿਫਾਰਿਸ਼ ਪਾਉਣੀ ਪੈ ਗਈ ਹੋਵੇ। ਲੋਕਾਂ ਦੇ ਘਰਾਂ 'ਚ ਖੁਸ਼ੀਆਂ ਦੇ ਢੋਲ ਵੱਜ ਰਹੇ ਨੇ। ਜਦੋਂ ਨੌਕਰੀ ਲੈ ਕੇ ਪਹੁੰਚਦੇ ਨੇ ਘਰੇ, ਕੜਾਹੀ ਚੜ੍ਹਦੀ ਹੈ ਉੱਥੇ, ਵਧਾਈਆਂ ਦੇਣ ਆਉਂਦੇ ਲੋਕ। ਉਹ ਮੁੰਡਾ ਤੁਸੀਂ ਦੇਖਿਆ ਹੋਣਾ ਪਿੱਛੇ, ਮੈਂ ਪਰਸ ਪਰਸੋਂ ਚੌਥੇ ਦੀ ਗੱਲ ਹੈ, ਇਟਲੀ ਤੋਂ ਆਇਆ, ਕਹਿੰਦਾ ਜੀ ਸਿੱਧਾ ਹੀ ਆਇਆ, ਘਰੇ ਵੀ ਨਹੀਂ ਗਿਆ ਹਜੇ, ਕਹਿੰਦਾ ਮੈਨੂੰ ਈਮੇਲ ਆ ਗਈ, ਕਹਿੰਦਾ ਵੀ ਬਿਜਲੀ ਬੋਰਡ ਚ ਲੱਗ ਗਿਆ, ਕਹਿੰਦਾ ਚਲੋ ਵੀ ਚੱਲੀਏ।